ਤੇ ਹੁਣ ਗੱਲ ਕਰਾਂਗੇ, ਇੱਕ ਸਪੈਸ਼ਲ ਰਿਪੋਰਟ ਦੇ ਜ਼ਰੀਏ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਗੁੰਡਾ ਟੈਕਸ ਵਸੂਲੀ ਨੂੰ ਐਕਸਪੋਜ਼ ਕਰਨ ਦੇ ਲਈ ਗਰਾਊਂਡ ਜ਼ੀਰੋ ਤੋਂ ਕਿਵੇਂ ਕੰਮ ਕੀਤਾ ਗਿਆ। ਦਰਅਸਲ ਨੰਗਲ ਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕਿਵੇਂ ਕ੍ਰੈਸ਼ਰ ਮਾਲਿਕਾਂ ਤੋਂ ਗੁੰਡਾ ਟੈਕਸ ਦੀ ਮੰਗ ਕੀਤੀ ਜਾ ਰਹੀ ਹੈ। ਕ੍ਰੈਸ਼ਰ ਮਾਲਿਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ। ਕ੍ਰੈਸ਼ਰ ਮਾਲਿਕਾਂ ਦੀ ਇਹ ਮੰਗ ਹੈ ਕਿ ਗੁੰਡਾ ਟੈਕਸ ਮੰਗਣ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਕੰਮ ਕਰਨਾ ਹੈ ਤਾਂ ਗੁੰਡਾ ਟੈਕਸ ਦੇਣਾ ਪਵੇਗਾ। ਕ੍ਰੈਸ਼ਰ ਮਾਲਕਾਂ ਨੂੰ ਕੌਣ ਦੇ ਰਿਹਾ ਧਮਕੀ? ਗੁੰਡਾ ਟੈਕਸ ਮੰਗਣ ਵਾਲਿਆਂ ਤੇ FIR ਕਦੋਂ? ਕ੍ਰੈਸ਼ਰ ਮਾਲਕਾਂ ਦੀ ਮੰਗ, ਬੰਦ ਹੋਵੇ ਗੁੰਡਾ ਟੈਕਸ।
ਰੂਪਨਗਰ ਜ਼ਿਲ੍ਹੇ ਅਤੇ ਅਨੰਦਪੁਰ ਸਾਹਿਬ ਅਤੇ ਨੰਗਲ ਦੇ ਇਲਾਕੇ ਦੇ ਵਿੱਚ ਆਪਣਾ ਕੰਮ ਕਰ ਰਹੇ ਕ੍ਰੈਸ਼ਰ ਮਾਲਕਾਂ ਤੋਂ ਇੱਕ ਵਿਅਕਤੀ ਵੱਲੋਂ ਗੁੰਡਾ ਟੈਕਸ ਵਸੂਲਣ ਦਾ ਮਾਮਲਾ ਕਿਸ ਦੇ ਸਾਹਮਣੇ ਆਇਆ। ਕ੍ਰੈਸ਼ਰ ਮਾਲਕਾਂ ਵੱਲੋਂ ਮਿਲ ਕੇ ਰੂਪਨਗਰ ਜ਼ਿਲ੍ਹੇ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਪੁਲਿਸ ਅਧਿਕਾਰੀਆਂ ਨੂੰ ਇੱਕ ਸ਼ਿਕਾਇਤ ਦਿੱਤੀ ਗਈ ਕਿ ਇੱਕ ਵਿਅਕਤੀ ਉਹਨਾਂ ਨੂੰ ਲਗਾਤਾਰ ਹਰਾਸਮੈਂਟ ਕਰ ਰਿਹਾ, ਪਰੇਸ਼ਾਨ ਕਰ ਰਿਹਾ ਹੈ ਕਿ 4 ਰੁਪਏ ਪ੍ਰਤੀ ਫੁੱਟ ਦੇ ਹਿਸਾਬ ਨਾਲ ਉਸ ਨੂੰ ਇੱਕ ਟੈਕਸ ਦਿੱਤਾ ਜਾਵੇ, ਜਿਸ ਦਾ ਨਾਮ ਕ੍ਰੈਸ਼ਰ ਮਾਲਕਾਂ ਵੱਲੋਂ ਗੁੰਡਾ ਟੈਕਸ ਰੱਖਿਆ ਗਿਆ। ਹਾਲਾਂਕਿ ਉਹ ਜੋ ਵਿਅਕਤੀ ਜੋ ਇਹਨਾਂ ਕ੍ਰੈਸ਼ਰ ਮਾਲਕਾਂ ਤੋਂ ਕਹਿ ਸਕਦੇ ਆ ਉਹ ਟੈਕਸ ਇਕੱਠਾ ਕਰਨਾ ਚਾਹੁੰਦਾ, ਉਹ ਵਿਅਕਤੀ ਹੈ ਕੌਣ? ਉਸ ਵਿਅਕਤੀ ਦੀਆਂ ਕੀ ਪ੍ਰਸ਼ਾਸਨ ਦੇ ਵਿੱਚ ਜਾਂ ਉੱਚ ਪੱਧਰ ਤੱਕ ਕੋਈ ਤਾਰਾਂ ਜੁੜ ਰਹੀਆਂ ਨੇ ਕਿ ਜਿਹੜਾ ਕਹਿ ਸਕਦੇ ਬਿਨਾਂ ਕਿਸੇ ਡਰ ਤੋਂ ਸਿੱਧੇ ਤੌਰ ਤੇ ਜੋ ਕ੍ਰੈਸ਼ਰ ਮਾਲਕਾਂ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਹਨਾਂ ਤੋਂ ਗੁੰਡਾ ਟੈਕਸ ਵਸੂਲਣ ਦੀ ਕੋਸ਼ਿਸ਼ ਕਰ ਰਿਹਾ? ਤਾਂ ਅੱਜ ਦੀ ਇਸ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਨੂੰ ਇਸ ਪੂਰੇ ਮਾਮਲੇ ਬਾਰੇ ਦੱਸਾਂਗੇ, ਉਹਨਾਂ ਕ੍ਰੈਸ਼ਰ ਮਾਲਕਾਂ ਦੇ ਨਾਲ ਵੀ ਮਿਲਾਵਾਂਗੇ ਜਿਨ੍ਹਾਂ ਨੇ ਇਸ ਚੀਜ਼ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਹੈ, ਆਪਣੀ ਸ਼ਿਕਾਇਤ ਪ੍ਰਸ਼ਾਸਨ ਤੱਕ ਪਹੁੰਚਾਈ ਹੈ ਅਤੇ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਪ੍ਰਸ਼ਾਸਨ ਵੱਲੋਂ ਉਸ ਵਿਅਕਤੀ ਦੇ ਉੱਪਰ ਕੀ ਕੁਝ ਕਾਰਵਾਈ ਹੁਣ ਤੱਕ ਕੀਤੀ ਜਾ ਚੁੱਕੀ ਹੈ।
ਸ਼੍ਰੀ ਅਨੰਦਪੁਰ ਸਾਹਿਬ ਅਤੇ ਨੰਗਲ ਦੇ ਵਿੱਚ Zee Punjab Haryana Himachal ਦੀ ਟੀਮ ਨੇ ਗਰਾਊਂਡ ਜ਼ੀਰੋ ਤੇ ਜਾ ਕੇ ਵੇਖਿਆ ਤਾਂ ਵੱਡੀ ਹੈਰਾਨ ਕਰਨ ਵਾਲੀ ਗੱਲ ਸਾਹਮਣੇ ਆਈ, ਜਿੱਥੇ ਕੁਝ ਲੋਕਾਂ ਵੱਲੋਂ ਕ੍ਰੈਸ਼ਰ ਮਾਲਕਾਂ ਤੋਂ ਗੁੰਡਾ ਟੈਕਸ ਮੰਗਿਆ ਜਾ ਰਿਹਾ ਹੈ। ਧਮਕੀ ਦੇਣ ਵਾਲੇ ਨੇ ਕਿਹਾ ਹੈ ਕਿ ਜੇ ਤੁਸੀਂ ਕੰਮ ਕਰਨਾ ਹੈ ਤਾਂ ਗੁੰਡਾ ਟੈਕਸ ਤਾਂ ਦੇਣਾ ਹੀ ਪਵੇਗਾ। ਕ੍ਰੈਸ਼ਰ ਮਾਲਕਾਂ ਦਾ ਇਲਜ਼ਾਮ ਹੈ ਕਿ ਇੱਕ 40 ਸਾਲਾ ਇੰਦਰਪਾਲ ਸਿੰਘ ਨਾਮ ਦਾ ਸ਼ਖਸ ਉਹਨਾਂ ਤੋਂ ਗੁੰਡਾ ਟੈਕਸ ਮੰਗ ਰਿਹਾ ਹੈ। ਕ੍ਰੈਸ਼ਰ ਮਾਲਕਾਂ ਨੇ ਸ਼ਖਸ ਤੇ 4 ਰੁਪਏ ਪ੍ਰਤੀ ਫੁੱਟ ਦੇ ਹਿਸਾਬ ਦੇ ਨਾਲ ਗੁੰਡਾ ਟੈਕਸ ਮੰਗਣ ਦੇ ਇਲਜ਼ਾਮ ਲਾਏ ਨੇ। ਕ੍ਰੈਸ਼ਰ ਮਾਲਕਾਂ ਦਾ ਇਹ ਵੀ ਇਲਜ਼ਾਮ ਹੈ ਕਿ ਪਿਛਲੇ 15 ਦਿਨਾਂ ਤੋਂ ਇਹ ਵਿਅਕਤੀ ਲਗਾਤਾਰ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ। ਕ੍ਰੈਸ਼ਰ ਮਾਲਕਾਂ ਦੇ ਕੋਲ ਵਿਅਕਤੀ ਦੇ ਖਿਲਾਫ ਸਬੂਤ ਵੀ ਨੇ।
ਕ੍ਰੈਸ਼ਰ ਮਾਲਕਾਂ ਦੇ ਕੋਲ ਇਸ ਸਮੇਂ ਅਸੀਂ ਪਹੁੰਚ ਚੁੱਕੇ ਹਾਂ। ਇਹ ਹੱਥ ਦੇ ਵਿੱਚ ਮੇਰੇ ਕੋਲ ਉਹ ਸ਼ਿਕਾਇਤ ਆ, ਜਿਹੜੀ ਸ਼ਿਕਾਇਤ ਕਹਿ ਸਕਦੇ ਹਾਂ ਸੰਬੰਧਿਤ ਅਧਿਕਾਰੀਆਂ ਨੂੰ ਕ੍ਰੈਸ਼ਰ ਮਾਲਕ ਦੇ ਕੇ ਆਏ ਨੇ ਕਿ ਸਾਡੇ ਤੋਂ ਇੱਕ ਗੁੰਡਾ ਟੈਕਸ ਵਸੂਲਣ ਦੀ ਕੋਸ਼ਿਸ਼ ਹੋ ਰਹੀ ਆ, ਸਾਨੂੰ ਹਰਾਸਮੈਂਟ ਕੀਤਾ ਜਾ ਰਿਹਾ, 4 ਰੁਪਏ ਪ੍ਰਤੀ ਸਕੁਅਰ ਫੁੱਟ ਦੇ ਮੁਤਾਬਿਕ ਸਾਡੇ ਤੋਂ ਗੁੰਡਾ ਟੈਕਸ ਵਸੂਲਣ ਦੀਆਂ ਕੋਸ਼ਿਸ਼ ਹੋ ਰਹੀਆਂ ਨੇ, ਉਸ ਵਿਅਕਤੀ ਦੇ ਉੱਪਰ ਕਾਰਵਾਈ ਕੀਤੀ ਜਾਵੇ। ਇਹ ਲਿਖਤੀ ਸ਼ਿਕਾਇਤ ਹੈ ਜਿਹੜੇ ਕ੍ਰੈਸ਼ਰ ਮਾਲਕ ਦੇ ਕੇ ਆਏ ਨੇ। ਜਿਹੜੇ ਵਿਅਕਤੀ ਆ ਕ੍ਰੈਸ਼ਰ ਚਲਾਉਂਦੇ ਨੇ, ਇਹੋ ਜਿਹੇ ਬਹੁਤ ਸਾਰੇ ਕ੍ਰੈਸ਼ਰ ਨੇ ਜਿਹੜੇ ਕਹਿ ਸਕਦੇ ਇਹ ਲੋਕ ਨੇ, ਇਹ ਮਾਲਕ ਕ੍ਰੈਸ਼ਰ ਮਾਲਕ ਨੇ ਜਿਹੜੇ ਆਪਣੀ ਮਿਹਨਤ ਦੇ ਨਾਲ, ਆਪਣੇ ਕੰਮਕਾਜ ਦੇ ਨਾਲ ਇੱਥੇ ਕੰਮ ਕਰ ਰਹੇ ਨੇ, ਪਰ ਕਈ ਲੋਕਾਂ ਨੂੰ ਇਹ ਕੰਮਕਾਜ ਵੀ ਰਾਸ ਨਹੀਂ ਆ ਰਿਹਾ ਕਿ ਇਹਨਾਂ ਦਾ ਕੰਮਕਾਜ ਚੱਲ ਕਿਸ ਤਰੀਕੇ ਰਿਹਾ, ਪਰ ਉਹਨਾਂ ਦੇ ਉੱਪਰ ਇੱਕ ਕਿਤੇ ਨਾ ਕਿਤੇ ਕਿੰਤੂ ਪਰੰਤੂ ਕਰਕੇ ਉਹਨਾਂ ਤੋਂ ਗੁੰਡਾ ਟੈਕਸ ਵਸੂਲਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਤਾਂ ਇਸ ਸਮੇਂ ਜਿਹੜੀ ਗੱਲਬਾਤ ਕਰਾਂਗੇ, ਸਾਡੇ ਨਾਲ ਕ੍ਰੈਸ਼ਰ ਮਾਲਕ ਮੌਜੂਦ ਨੇ। ਇਹ ਸਾਰੇ ਕ੍ਰੈਸ਼ਰ ਮਾਲਕ ਨੇ, ਇਹਨਾਂ ਤੋਂ ਮਾਮਲਾ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਪੂਰਾ ਨਾਮ ਕੀ ਆ? ਤੁਸੀਂ ਜੋ ਸ਼ਿਕਾਇਤ ਦੇ ਕੇ ਆਏ ਹੋ, ਇਹ ਪੂਰਾ ਮਾਮਲਾ ਕੀ ਹੈ? ਪਹਿਲਾਂ ਮੈਨੂੰ ਇਹ ਮਾਮਲਾ ਸਮਝਾਓ।
ਬਾਈ ਜੀ, ਅਸੀਂ ਪਿਛਲੇ 7-8 ਸਾਲ ਤੋਂ ਮੈਂ ਕ੍ਰੈਸ਼ਰ ਲਾਈਨ 'ਚ ਹਾਂ, ਬਾਕੀ ਕੋਈ ਪੁਰਾਣੇ ਵੀ ਹੈਗੇ ਆ, ਕੋਈ ਨਵੇਂ ਵੀ ਹੈਗੇ ਆ। ਤੇ ਅਸੀਂ ਸਰਕਾਰ ਦੀ ਲੀਗਲ ਖੱਡ ਤੋਂ ਮਾਈਨਿੰਗ ਲੈਂਦੇ ਆ ਜੀ, ਰਾਅ ਮਟੀਰੀਅਲ ਲੈਂਦੇ ਆ ਤੇ ਆਪਣੇ ਕ੍ਰੈਸ਼ਰ ਤੇ ਪ੍ਰੋਸੈਸ ਕਰਕੇ ਉਹਨੂੰ ਅੱਗੇ ਸੇਲ ਕਰਦੇ ਆ। ਤੇ ਇਹਦੇ ਵਿੱਚ ਕਿਸੇ ਤੀਜੇ ਪਰਸਨ ਦੀ ਮਤਲਬ ਕੋਈ ਇਨਵੋਲਵਮੈਂਟ ਹੈ ਨਹੀਂ।
ਠੀਕ ਹੈ।
ਪਰ ਹੁਣ ਜਿਹੜੀ ਪਿਛਲੇ ਇੱਕ ਹਫ਼ਤੇ ਤੋਂ 10 ਦਿਨ ਤੋਂ ਕੋਸ਼ਿਸ਼ਾਂ ਚੱਲ ਰਹੀਆਂ ਨੇ, ਇੱਕ ਇੰਦਰਪਾਲ ਸਿੰਘ ਨਾਂ ਦਾ ਕੋਈ ਵਿਅਕਤੀ ਹੈ ਤੇ ਉਹ ਇੱਥੇ ਨਾਲ ਆਪਣੇ ਗੁੰਡਾ ਅਨਸਰ ਲੈ ਕੇ, ਗੱਡੀਆਂ ਲੈ ਕੇ ਘੁੰਮਦਾ ਤੇ ਸਾਡੇ ਤੇ ਦਬਾਅ ਬਣਾ ਰਿਹਾ, ਕਦੇ ਕਿਸੇ ਥਰੂ ਕਦੇ ਕਿਸੇ ਥਰੂ, ਕਿ ਮੈਨੂੰ ਪਰ ਫੁੱਟ 4 ਰੁਪਏ ਦੇ ਹਿਸਾਬ ਨਾਲ ਮੈਨੂੰ ਪੈਸੇ ਦਿਓ ਤੇ ਮੈਂ ਤੁਹਾਨੂੰ ਮਤਲਬ ਇੱਕ ਤਰ੍ਹਾਂ ਪ੍ਰੋਟੈਕਸ਼ਨ ਦੇਵਾਂਗਾ। ਜਦੋਂ ਅਸੀਂ ਆਪਣਾ ਸਾਰਾ ਕੰਮ ਲੀਗਲ ਕਰਦੇ ਹਾਂ, ਸਰਕਾਰ ਦੇ ਮਤਲਬ ਮਨਜ਼ੂਰਸ਼ੁਦਾ ਖੱਡ ਤੋਂ ਮਾਲ ਲੈਂਦੇ ਹਾਂ ਜਾਂ ਅਸੀਂ ਹਿਮਾਚਲ ਤੋਂ ਮਾਲ ਲੈ ਕੇ ਆਉਂਦੇ ਹਾਂ, ਉਹਦੇ ਅਸੀਂ ਹਿਮਾਚਲ ਸਰਕਾਰ ਨੂੰ ਜੋ ਟੈਕਸ ਬਣਦਾ ਜਿੱਥੋਂ ਵੀ ਲੈਂਦੇ ਹਾਂ ਉਹਦੇ ਪੂਰੇ ਪੈਸੇ ਪੇ ਕਰਕੇ ਆਉਂਦੇ ਹਾਂ।
ਉਹ ਤੋਂ ਬਾਅਦ ਅਸੀਂ ਇੱਥੇ ਜੇ ਕੋਈ ਮਾਲ ਆਪਣਾ ਸੇਲ ਕਰਦੇ ਹਾਂ, ਉਹਦੇ ਤੇ GST ਦਿੰਦੇ ਹਾਂ। ਤਾਂ ਇਹਦਾ ਸਾਡੇ ਤੇ ਤਾਂ ਕੋਈ ਮਤਲਬ ਸਿਸਟਮ ਰਹਿ ਹੀ ਨਹੀਂ ਗਿਆ ਕਿ ਅਸੀਂ ਕੋਈ 2 ਨੰਬਰ ਦਾ ਕੰਮ ਕਰਦੇ ਹਾਂ। ਠੀਕ ਹੈ ਜੀ, ਜਿਹੜਾ ਕੋਈ ਬੰਦਾ 2 ਨੰਬਰ ਦਾ ਕੰਮ ਕਰਦਾ, ਉਹਦੇ ਤੇ ਸਰਕਾਰ ਪਰਚਾ ਕਰ ਦਿੰਦੀ ਹੈ, ਤੇ ਫਿਰ ਤੀਜੇ ਬੰਦੇ ਦੀ ਇਨਵੋਲਵਮੈਂਟ ਕਿਉਂ ਹੈ ਇਹਦਾ?
ਨਹੀਂ, ਫਿਰ ਜਦੋਂ ਤੁਸੀਂ ਕੰਮ ਇੱਕ ਨੰਬਰ 'ਚ ਕਰ ਰਹੇ ਹੋ, ਸਮਾਨ ਇੱਕ ਨੰਬਰ 'ਚ ਲੈ ਕੇ ਆ ਰਹੇ ਹੋ, ਫਿਰ ਜਿਹੜਾ ਗੁੰਡਾ ਟੈਕਸ ਵਸੂਲਣ ਦੀਆਂ ਕੋਸ਼ਿਸ਼ਾਂ ਕਰ ਰਿਹਾ, ਜਿਹੜਾ ਬੰਦਾ ਤੁਹਾਨੂੰ ਕਹਿ ਰਿਹਾ ਕਿ ਇਹ ਪੈਸੇ ਦਿਓ, ਉਹ ਵਿਅਕਤੀ ਕੋਲ ਕੀ ਅਧਿਕਾਰ ਆ? ਪ੍ਰਸ਼ਾਸਨ ਨੇ ਭੇਜਿਆ ਜਾਂ ਕੀ ਅਧਿਕਾਰ ਆ ਉਹਦੇ ਕੋਲ?
ਬਾਈ ਜੀ, ਸਾਨੂੰ ਨਹੀਂ ਪਤਾ ਕਿਹਨੇ ਭੇਜਿਆ ਕਿਹਨੇ ਨਹੀਂ ਭੇਜਿਆ, ਪਰ ਉਹਦੇ ਮਗਰ ਕਿਸੇ ਬੰਦੇ ਦੀ ਕੋਈ ਤਾਂ ਬੈਕ ਹੈਗੀ ਹੈ। ਜਿਹੜਾ ਬੰਦਾ ਐਂ ਤਾਂ ਕਿਤੇ ਚਾਰ ਬੰਦੇ ਇਕੱਠੇ ਹੋ ਕੇ ਖੜ ਜਾਣ ਕੋਈ ਗੁੰਡਾ ਅਨਸਰ ਕਿਤੇ ਵੀ, ਤਾਂ ਅੱਜ ਕੱਲ੍ਹ ਮਤਲਬ ਪ੍ਰਸ਼ਾਸਨ ਬੜਾ ਸਖਤ ਹੈ, ਜਦੀ ਨਾਲ ਦੀ ਨਾਲ ਚੱਕ ਲੈਂਦੇ ਆ।
ਬਿਲਕੁਲ।
ਉਹ ਜਦੋਂ ਉਹ ਖੁੱਲ੍ਹੇਆਮ ਘੁੰਮ ਰਿਹਾ ਕਿ ਕ੍ਰੈਸ਼ਰ ਵਾਲਿਆਂ ਨੂੰ ਧਮਕੀਆਂ ਦੇ ਰਿਹਾ, ਇਹਦਾ ਮਤਲਬ ਉਹਦੇ ਪਿੱਛੇ ਕਿਸੇ ਨਾ ਕਿਸੇ ਦਾ ਤਾਂ ਹੱਥ ਹੋਊਗਾ, ਕਿਸੇ ਨਾ ਕਿਸੇ ਦੀ ਤਾਂ ਉਹਨੂੰ ਸ਼ਹਿ ਹੋਊਗੀ, ਇਸੇ ਕਰਕੇ ਘੁੰਮ ਰਿਹਾ ਉਹ।
ਤੁਹਾਨੂੰ ਉਹਨੇ ਆ ਕੇ ਧਮਕੀਆਂ ਵੀ ਦਿੱਤੀਆਂ ਕ੍ਰੈਸ਼ਰ ਵਾਲੀਆਂ ਥਾਂ ਤੇ?
ਬਿਲਕੁਲ ਜੀ, ਬਿਲਕੁਲ।
ਕੰਮ ਕਰਨਾ ਹੈ ਤਾਂ ਗੁੰਡਾ ਟੈਕਸ ਦੇਣਾ ਪਵੇਗਾ। ਕ੍ਰੈਸ਼ਰ ਮਾਲਕਾਂ ਨੂੰ ਕੌਣ ਦੇ ਰਿਹਾ ਧਮਕੀ? ਗੁੰਡਾ ਟੈਕਸ ਮੰਗਣ ਵਾਲਿਆਂ ਤੇ FIR ਕਦੋਂ? ਕ੍ਰੈਸ਼ਰ ਮਾਲਕਾਂ ਦੀ ਮੰਗ, ਬੰਦ ਹੋਵੇ ਗੁੰਡਾ ਟੈਕਸ।
ਰੂਪਨਗਰ ਜ਼ਿਲ੍ਹੇ ਅਤੇ ਅਨੰਦਪੁਰ ਸਾਹਿਬ ਅਤੇ ਨੰਗਲ ਦੇ ਇਲਾਕੇ ਦੇ ਵਿੱਚ ਆਪਣਾ ਕੰਮ ਕਰ ਰਹੇ ਕ੍ਰੈਸ਼ਰ ਮਾਲਕਾਂ ਤੋਂ ਇੱਕ ਵਿਅਕਤੀ ਵੱਲੋਂ ਗੁੰਡਾ ਟੈਕਸ ਵਸੂਲਣ ਦਾ ਮਾਮਲਾ ਕਿਸ ਦੇ ਸਾਹਮਣੇ ਆਇਆ। ਕ੍ਰੈਸ਼ਰ ਮਾਲਕਾਂ ਵੱਲੋਂ ਮਿਲ ਕੇ ਰੂਪਨਗਰ ਜ਼ਿਲ੍ਹੇ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਪੁਲਿਸ ਅਧਿਕਾਰੀਆਂ ਨੂੰ ਇੱਕ ਸ਼ਿਕਾਇਤ ਦਿੱਤੀ ਗਈ ਕਿ ਇੱਕ ਵਿਅਕਤੀ ਉਹਨਾਂ ਨੂੰ ਲਗਾਤਾਰ ਹਰਾਸਮੈਂਟ ਕਰ ਰਿਹਾ, ਪਰੇਸ਼ਾਨ ਕਰ ਰਿਹਾ ਹੈ ਕਿ 4 ਰੁਪਏ ਪ੍ਰਤੀ ਫੁੱਟ ਦੇ ਹਿਸਾਬ ਨਾਲ ਉਸ ਨੂੰ ਇੱਕ ਟੈਕਸ ਦਿੱਤਾ ਜਾਵੇ, ਜਿਸ ਦਾ ਨਾਮ ਕ੍ਰੈਸ਼ਰ ਮਾਲਕਾਂ ਵੱਲੋਂ ਗੁੰਡਾ ਟੈਕਸ ਰੱਖਿਆ ਗਿਆ। ਹਾਲਾਂਕਿ ਉਹ ਜੋ ਵਿਅਕਤੀ ਜੋ ਇਹਨਾਂ ਕ੍ਰੈਸ਼ਰ ਮਾਲਕਾਂ ਤੋਂ ਕਹਿ ਸਕਦੇ ਆ ਉਹ ਟੈਕਸ ਇਕੱਠਾ ਕਰਨਾ ਚਾਹੁੰਦਾ, ਉਹ ਵਿਅਕਤੀ ਹੈ ਕੌਣ? ਉਸ ਵਿਅਕਤੀ ਦੀਆਂ ਕਿ ਪ੍ਰਸ਼ਾਸਨ ਦੇ ਵਿੱਚ ਜਾਂ ਉੱਚ ਪੱਧਰ ਤੱਕ ਕੋਈ ਤਾਰਾਂ ਜੁੜ ਰਹੀਆਂ ਨੇ ਕਿ ਜਿਹੜਾ ਕਹਿ ਸਕਦੇ ਬਿਨਾਂ ਕਿਸੇ ਡਰ ਤੋਂ ਸਿੱਧੇ ਤੌਰ ਤੇ ਜੋ ਕ੍ਰੈਸ਼ਰ ਮਾਲਕਾਂ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ ਤੋਂ ਗੁੰਡਾ ਟੈਕਸ ਵਸੂਲਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਅੱਜ ਦੀ ਇਸ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਨੂੰ ਇਸ ਪੂਰੇ ਮਾਮਲੇ ਬਾਰੇ ਦੱਸਾਂਗੇ, ਉਹਨਾਂ ਕ੍ਰੈਸ਼ਰ ਮਾਲਕਾਂ ਦੇ ਨਾਲ ਵੀ ਮਿਲਾਵਾਂਗੇ ਜਿਨ੍ਹਾਂ ਨੇ ਇਸ ਚੀਜ਼ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਹੈ, ਆਪਣੀ ਸ਼ਿਕਾਇਤ ਪ੍ਰਸ਼ਾਸਨ ਤੱਕ ਪਹੁੰਚਾਈ ਹੈ ਅਤੇ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਪ੍ਰਸ਼ਾਸਨ ਵੱਲੋਂ ਉਸ ਵਿਅਕਤੀ ਦੇ ਉੱਪਰ ਕੀ ਕੁਝ ਕਾਰਵਾਈ ਹੁਣ ਤੱਕ ਕੀਤੀ ਜਾ ਚੁੱਕੀ ਹੈ।